ਜਾਗ।
ਪਿਆ ਹੋਊਗਾ।
ਕੱਲ੍ਹ ਲਿਆਂਦਾ ਸੀ ਰਾਇਤਾ ਰੂਇਤਾ?
ਨਹੀਂ।
ਹਾਂ।
ਹਾਂ, ਰਾਇਤਾ ਤਾਂ ਆਇਆ, ਪਾਇਆ ਪਿਆ ਹੋਣਾ ਉੱਥੇ ਫਿਰ ਕਾਸੇ 'ਚ ਪਿਆ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਆ ਲਾਈਟ ਜਗਾਈ ਬੀਬੀ, ਦੋਨੇ ਜਗਾ ਦੇ, ਹਨੇਰਾ ਜਿਹਾ ਪੈਂਦਾ। ਤੇ ਭੈਣਾਂ ਕਹਿ ਦਿੰਦੀਆਂ ਨੇ, ਇੱਕ ਭੈਣ ਦਾ ਆਇਆ ਸੀਗਾ, ਕਹਿੰਦੇ ਜੀ ਭੈਣ ਸਾਡੇ ਤਾਂ ਪੱਖੇ ਚੱਲਦੇ ਆ, ਤੂੰ ਸ਼ਾਲ ਲਈ ਫਿਰਦੀ ਹੈ। ਸਵੇਰੇ ਸਵੇਰੇ ਨਾ, ਸਵੇਰੇ ਜੇ ਥੋੜਾ ਜਿਹਾ ਠੰਡਾ ਜਿਹਾ ਲੱਗਦਾ ਹੁੰਦਾ ਮੌਸਮ, ਕਿਉਂਕਿ ਅੱਧੀ ਬਾਂਹ ਵਾਲੀ ਟੀ-ਸ਼ਰਟ ਹੁੰਦੀ ਹੈ ਮੇਰੇ ਪਾਈ, ਤਾਂ ਮੈਂ ਸਵੇਰੇ ਹਲਕਾ ਜਿਹਾ ਲੈ ਲੈਂਦੀ ਹੁੰਦੀ ਆ, ਹਨਾ। ਤੇ ਬਸ ਹੁਣ ਆਪਾਂ 8:30 ਦਾ ਟਾਈਮ ਹੋ ਗਿਆ, ਨਹਾਉਣੇ ਆ ਤੇ ਬਸ ਇਹ ਵੀ ਉਤਰ ਜੂਗਾ ਹੁਣ ਸ਼ਾਲ ਵੀ। ਤੇ ਇਹ ਨਾ ਟਮਾਟਰ ਬਚੇ ਹੋਏ ਸੀਗੇ, ਕੱਲ ਆਪਣੇ ਗੈਸਟ ਆਏ ਸੀ ਤੇ ਆਪਾਂ ਜਦੋਂ ਕੱਟਿਆ ਸੀਗਾ ਸੈਲਡ ਤੇ ਉਹਦੇ ਵਿੱਚ ਟਮਾਟਰ ਕੱਟੇ, ਬਚ ਗਏ ਤੇ ਸਿੱਟਣ ਨੂੰ ਤਾਂ ਜੀ ਨਹੀਂ ਕਰਦਾ, ਹਨਾ। ਤੇ ਫਿਰ ਮੈਂ ਸੋਚਿਆ ਕਿ ਤੁਹਾਡੇ ਨਾਲ ਵੀਡੀਓ ਹੀ ਸ਼ੇਅਰ ਕਰਦਾ। ਤੇ ਇਹ ਵਾਲਾ ਹੈਗਾ ਜਿਹੜਾ ਟਮਾਟਰ, ਭੈਣਾਂ ਕਹਿ ਦਿੰਦੀਆਂ ਨੇ ਸਾਡੇ ਮਤਲਬ ਕਿ ਬਲੈਕ ਸਰਕਲਸ ਹੋ ਗਏ, ਇਹਨਾਂ ਚੀਜ਼ਾਂ ਤੋਂ ਇਹ ਬਹੁਤ ਵਧੀਆ ਜੀ। ਜੇ ਤੁਹਾਡੇ ਕੋਲੇ ਪਿਆਜ਼ ਹੋਵੇ, ਆਲੂ ਹੋਵੇ ਸੌਰੀ, ਤੇ ਆਲੂ ਨੂੰ ਘਸਾ ਲਓ, ਜਾਂ ਹੁਣ ਇਹ ਹੈਗਾ ਤੇ ਇਹ ਵਾਲੀ ਚੀਜ਼ ਹੈ ਨਾ ਜਿਹੜੀ ਟਮਾਟਰ, ਬਹੁਤ ਚੰਗਾ ਹੈਗਾ ਇਹ ਆਪਣੇ ਚਿਹਰੇ ਵਾਸਤੇ। ਜੋ ਚੀਜ਼ਾਂ ਆਪਾਂ ਖਾਂਦੇ ਆ ਉਹ ਸਾਰੀਆਂ ਅਸੀਂ ਯੂਜ਼ ਕਰ ਸਕਦੇ ਆ ਆਪਣੇ ਚਿਹਰੇ ਵਾਸਤੇ। ਤੇ ਮੈਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰਦੀ ਆ, ਬਹੁਤ ਭੈਣਾਂ ਦੇ ਡਾਰਕ ਸਰਕਲਸ ਹੋ ਜਾਂਦੇ ਨੇ ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਤੁਸੀਂ ਸਬਜ਼ੀ ਵਗੈਰਾ ਬਣਾਉਣੀ ਹੋ ਤਾਂ ਟਮਾਟਰ ਕੱਟਦੀ ਹੋ ਜਾਂ ਆਲੂ ਕੱਟਦੀ ਆ ਤਾਂ ਇਸ ਤਰ੍ਹਾਂ ਰੂਟੀਨ ਦੇ ਵਿੱਚ ਹੀ ਤੁਸੀਂ ਲਾਉਂਦੇ ਰਿਹਾ ਕਰੋ, ਠੀਕ ਹੈ ਜੀ। ਹੌਲੀ ਹੌਲੀ ਕਰਕੇ ਇਹਨਾਂ ਚੀਜ਼ਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਕਰਨਾ ਹੈਗਾ। ਹੌਲੀ ਹੌਲੀ ਕਰਦੇ ਕਰਾਉਂਦੇ ਤੁਹਾਡੇ ਜਿਹੜੇ ਡਾਰਕ ਸਰਕਲਸ ਨੇ ਉਹਨਾਂ ਨੇ ਠੀਕ ਹੋ ਜਾਣਾ, ਠੀਕ ਹੈ ਜੀ। ਤੇ ਇਸ ਕਰਕੇ ਸਾਰੇ ਫੇਸ ਦੇ ਉੱਪਰ ਹੀ ਇਹਨਾਂ ਨੂੰ ਯੂਜ਼ ਕਰੋ, ਟਮਾਟਰ ਨੂੰ, ਬਹੁਤ ਚੰਗੀ ਚੀਜ਼ ਹੈ। ਤੇ ਮੈਂ ਕਿਹਾ ਚੱਲ ਮੈਂ ਤਾਂ ਕਰਨ ਹੀ ਲੱਗੀ ਸੀਗੀ ਕਿਉਂਕਿ ਮੈਂ ਨਹਾਉਣਾ ਸੀਗਾ ਹਜੇ, ਮੈਂ ਕਿਹਾ ਚੱਲ ਮੈਂ ਭੈਣਾਂ ਨਾਲ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਸੋ ਇਸ ਤਰ੍ਹਾਂ ਇਹਨੂੰ ਆਪਾਂ ਸੁੱਟਣਾ ਨਹੀਂ ਹੁੰਦਾ, ਜਿਹੜਾ ਬਚ ਗਿਆ ਉਹਨੂੰ ਇਸ ਤਰ੍ਹਾਂ ਯੂਜ਼ ਕਰ ਲਿਆ ਕਰੋ। ਹੁਣ ਮੇਰੇ ਕੋਲ ਇਹਦੇ ਵਿੱਚ ਥੋੜਾ ਖੀਰਾ ਵੀ ਪਿਆ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਪਣੇ ਲਈ ਵਰਦਾਨ ਨੇ, ਆਪਣੀ ਸਕਿਨ ਲਈ ਵਰਦਾਨ ਤੋਂ ਘੱਟ ਨਹੀਂ ਹੈਗੀਆਂ ਸਾਰੀਆਂ ਚੀਜ਼ਾਂ ਇਹ, ਠੀਕ ਹੈ। ਵੈਸੇ ਆਪਾਂ ਜੇ ਕਰਾਂਗੇ ਇਹਨਾਂ ਸਾਰੀਆਂ ਨੂੰ ਪੀਸ ਕੇ ਲਾਵਾਂਗੇ ਤੇ ਕਿਉਂ ਨਾ ਆਪਾਂ ਇਦਾਂ ਹੀ ਇਹਨਾਂ ਨੂੰ ਯੂਜ਼ ਕਰ ਲਈਏ। ਆਪਣੇ ਕੋਲੇ ਅੱਜ ਕੱਲ੍ਹ ਖੀਰਾ ਵੀ ਹੁੰਦਾ ਹੈ ਨਾ, ਖੀਰਾ ਟਮਾਟਰ ਤਾਂ ਹਮੇਸ਼ਾ ਹੀ ਹੁੰਦਾ ਹੈ, ਤੇ ਆਲੂ, ਠੀਕ ਹੈ, ਆਲੂ ਤਾਂ ਸਬਜ਼ੀਆਂ ਦਾ ਰਾਜਾ ਹੈ, ਹਰ ਸਬਜ਼ੀ ਦੇ ਵਿੱਚ ਹੀ ਪੈ ਜਾਂਦਾ, ਯੂਜ਼ ਹੋ ਜਾਂਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਚੀਜ਼ਾਂ ਦਾ ਯੂਜ਼ ਆ ਜਿਹੜਾ ਕਿਚਨ 'ਚ ਫਿਰਦੇ ਫਿਰਦੇ ਹੀ ਤੁਸੀਂ ਕਰ ਲਿਆ ਕਰੋ। ਕੰਮ ਕਰਦੇ ਕਰਦੇ ਲਾ ਕੇ ਰੱਖ ਲਿਆ, ਬਸ ਕੰਮ ਕਰੀ ਗਏ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਡੇ ਫੇਸ ਤੇ ਜਿਹੜਾ ਨਿਖਾਰ ਆਉਣਾ ਹੈ ਉਹ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਲਾ ਲਿਆ ਇਹਨੂੰ ਆਪਣੇ ਫੇਸ ਦੇ ਉੱਪਰ। ਥੋੜੀ ਦੇਰ ਮੈਂ ਰੱਖ ਲੂੰਗੀ, ਇਹ ਸੁੱਕ ਜਾਊਗਾ। ਫਿਰਦੇ ਫਿਰਦੇ ਕੱਪੜੇ ਵਗੈਰਾ ਪ੍ਰੈਸ ਕਰੂੰਗੀ ਹਜੇ।
ਤੇ ਉਸ ਤੋਂ ਬਾਅਦ ਨਹਾ ਕੇ ਆਪਾਂ ਬਸ ਇਹਨੂੰ ਉਤਾਰ ਦੇਣਾ। ਕੁਛ ਨਾ ਕੁਛ ਜ਼ਰੂਰ ਯੂਜ਼ ਕਰਦੇ ਰਿਹਾ ਕਰੋ, ਬਿਲਕੁਲ ਇਦਾਂ ਨਾ ਛੱਡਿਆ ਕਰੋ। ਪਲੀਜ਼ ਰਿਕੁਐਸਟ ਹੈ ਮੇਰੀ ਭੈਣਾਂ ਨੂੰ ਕਿ ਤੁਹਾਡਾ ਚਿਹਰਾ ਜਿਹੜਾ ਉਹ ਬਹੁਤ ਵਧੀਆ ਰਹੂਗਾ। ਤੁਸੀਂ ਇਹ ਨਾ ਸੋਚਿਓ, ਕਿਉਂਕਿ ਬਹੁਤ ਭੈਣਾਂ, ਮੈਂ ਆਮ ਰੂਟੀਨ ਘਰਾਂ 'ਚ ਜੇ ਆਪਾਂ ਦੱਸੀਏ ਵੀ ਕਿਸੇ ਨੂੰ, ਕਹਿੰਦਾ ਕਿੱਥੇ ਜੀ, ਸਾਡੇ ਤੋਂ ਕਿੱਥੇ ਹੁੰਦਾ, ਸਾਡੇ ਕੋਲ ਕਿੱਥੇ ਟਾਈਮ ਹੈ ਕਰਨ ਦਾ, ਤੁਹਾਡੀ ਤਾਂ ਸਾਰਾ ਦਿਨ ਭੂਤਨੀ ਭੁੱਲੀ ਰਹਿੰਦੀ ਆ, ਐਂ ਹੁੰਦਾ, ਵਾਹ ਹੁੰਦਾ। ਇਹ ਤੇ ਕੁਛ ਨਹੀਂ ਲੱਗਦਾ, ਤੁਸੀਂ ਮਿੰਟ ਇੱਕ ਵੀ ਨਹੀਂ ਲੱਗਦਾ। ਕਿਚਨ 'ਚ ਹੈਗੇ ਹੋ ਤੁਸੀਂ, ਸਬਜ਼ੀ ਬਣਾਉਣ ਲੱਗੇ ਹੋ, ਟਮਾਟਰ ਕੱਟਿਆ, ਇੱਕ ਪੀਸ ਲੈ ਲਿਆ, ਲੈ ਕੇ ਫਟਾਫਟ ਆਪਣੇ ਓਨੀ ਦੇਰ ਨੂੰ, ਜਿੰਨੀ ਦੇਰ ਨੂੰ ਤੜਕਾ ਬਣਦਾ, ਓਨੀ ਦੇਰ ਦੇ ਵਿੱਚ ਤੁਸੀਂ ਲਾ ਲਿਆ ਕਰੋ, ਠੀਕ ਹੈ ਜੀ। ਤੇ ਲਾ ਕੇ ਛੱਡਤਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹਨੂੰ ਘਸਾਈ ਜਾਣਾ। ਲਾ ਕੇ ਛੱਡਤਾ, ਜਿੰਨੀ ਦੇਰ ਕੰਮ ਕਰਦੇ ਫਿਰਦੇ ਹੋ, ਇਹ ਤਾਂ ਫੇਸ ਤੇ ਪਤਾ ਵੀ ਨਹੀਂ ਲੱਗਦਾ ਵੀ ਤੁਹਾਡੇ ਲੱਗਿਆ ਹੋਇਆ ਕਿਸੇ ਨੂੰ, ਜੇ ਲੱਗ ਵੀ ਜਾਊ ਪਤਾ ਤਾਂ ਵੀ ਕੀ ਹੈ। ਤੇ ਬਸ ਉਸ ਤੋਂ ਬਾਅਦ ਤੁਸੀਂ ਇਹਨੂੰ ਇਦਾਂ ਹੀ ਛੱਡ ਦੇਣਾ, ਸੁੱਕਣ ਦੇਣਾ। ਫਿਰਦੇ ਫਿਰਦੇ ਕਿਚਨ 'ਚ ਹੀ ਭਾਵੇਂ ਆਪਣੇ ਫੇਸ ਨੂੰ ਵਾਸ਼ ਕਰ ਲਓ। ਹੋਰ ਇਹਦੇ 'ਚ ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਕੰਮ ਹੈ। ਪਰ ਬਹੁਤ ਭੈਣਾਂ ਨੇ ਜਿਹੜੀਆਂ ਉਹ ਘੋਲ ਕਰਦੀਆਂ ਨੇ, ਇਸ ਕਰਕੇ ਫਿਰ ਉਹ ਕਹਿ ਦਿੰਦੀਆਂ ਨੇ, ਨਾ ਜੀ ਸਾਡੇ ਕੋਲ ਕਿੱਥੇ ਟਾਈਮ ਹੈ। ਉਹ ਰੂਟੀਨ 'ਚ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਮੈਨੂੰ ਪਤਾ ਹੈ ਕਿ ਸਾਡੇ ਕੋਲ ਕਿੱਥੇ ਟਾਈਮ ਹੈ ਜੀ, ਸਾਡੇ ਕੋਲ ਤਾਂ ਮਰਨ ਦਾ ਟਾਈਮ ਨਹੀਂ ਹੈਗਾ ਜੀ, ਸਾਡੇ ਕੋਲ ਤਾਂ ਸਾਹ ਲੈਣ ਦਾ ਟਾਈਮ ਨਹੀਂ ਹੈਗਾ, ਹਨਾ। ਟਾਈਮ ਸਾਰਿਆਂ ਕੋਲ 24 ਘੰਟੇ ਹੀ ਹੁੰਦਾ। ਮੈਂ ਕਹਾਂ ਤਾਂ ਮੈਂ ਵੀ ਬਹੁਤ ਬਿਜ਼ੀ ਹਾਂ, ਮੈਂ ਵੀ ਕਹਿੰਦੀ ਰਹਿੰਦੀ ਹਾਂ ਬਹੁਤ ਬਿਜ਼ੀ ਹਾਂ, ਬਹੁਤ ਬਿਜ਼ੀ ਹਾਂ, ਪਰ ਇਹਨਾਂ ਕੰਮਾਂ ਲਈ ਟਾਈਮ ਹੈ ਜਿਹੜਾ ਉਹ ਆਪਾਂ ਕੱਢ ਲਈਦਾ, ਜ਼ਰੂਰ ਕੱਢਿਆ ਕਰੋ, ਠੀਕ ਹੈ ਜੀ। ਬਸ ਹੁਣ ਇਹਨੇ ਸੁੱਕ ਜਾਣਾ, ਉਸ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਕਰਨ ਚੱਲੀ ਹਾਂ ਸੂਟ, ਨਹਾਉਂਗੀ ਤੇ ਬਸ ਆਪਣਾ ਕੰਮ ਨਿਬੜ ਜੂਗਾ, ਫੇਸ ਆਪਣਾ ਵਾਸ਼ ਹੋ ਜੂਗਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮੇਰਾ ਮੈਨੂੰ ਲੱਗਦਾ ਫੋਨ ਆ ਗਿਆ, ਮੈਂ ਦੇਖ ਲਾਂ, ਫਿਰ ਗੱਲ ਕਰਦੇ ਹਾਂ ਆਪਾਂ। ਲਓ ਜੀ, ਆਪਾਂ ਹੋ ਗਏ ਰੈਡੀ, ਠੀਕ ਹੈ ਜੀ। ਤੇ ਫੇਸ ਆਪਣਾ ਚਮਕ ਗਿਆ, ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ ਫੇਸ ਆਪਣਾ। ਲਓ ਜੀ, ਤੇ ਜੇ ਇੰਨੀ ਕੁ ਮਿਹਨਤ ਹੈ ਹੀ ਨਹੀਂ ਜੀ ਇਹਦੇ ਵਿੱਚ, ਨਾ ਕੁਝ ਕੱਟਣਾ, ਨਾ ਕੁਝ ਕਰਨਾ, ਨਾ ਕੁਝ ਪੀਸਣਾ, ਨਾ ਕੁਝ ਛਾਣਨਾ ਹੈ। ਟਮਾਟਰ ਚੱਕਿਆ, ਫੇਸ ਤੇ ਲਾਇਆ, ਬਸ ਇੰਨਾ ਹੀ ਕੰਮ ਹੈ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈਗਾ। ਬਿਨਾਂ ਮਿਹਨਤ ਤੋਂ ਤੁਸੀਂ ਆਪਣਾ ਚਿਹਰਾ ਜਿਹੜਾ ਉਹ ਚਮਕਾ ਸਕਦੇ ਹੋ, ਤੇ ਫਿਰ ਹੋਰ ਸਾਨੂੰ ਕੀ ਚਾਹੀਦਾ? ਤੁਸੀਂ ਟਮਾਟਰ ਲਿਆ, ਟਮਾਟਰ ਘਸਾ ਲਿਆ, ਆਲੂ ਤੁਹਾਡੇ ਹੱਥ 'ਚ, ਆਲੂ ਘਸਾ ਲਿਆ, ਠੀਕ ਹੈ ਜੀ। ਤੇ ਇਦਾਂ ਕਰਦੇ ਕਰਦੇ ਹੀ ਤੁਹਾਡਾ ਫੇਸ ਹੈ ਜਿਹੜਾ ਉਹਨੇ ਚਮਕ ਜਾਣਾ। ਤੇ ਮੈਂ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਸਾਰੀਆਂ ਸੋਹਣੀਆਂ ਸੋਹਣੀਆਂ ਦਿਖਣ, ਠੀਕ ਹੈ ਜੀ। ਤੇ ਜੇ ਇੰਨੀ ਕੁ ਬਿਨਾਂ ਮਿਹਨਤ ਦੇ ਤੇ ਬਿਨਾਂ ਖਰਚੇ ਦੇ ਆਪਣਾ ਫੇਸ ਹੈ ਜਿਹੜਾ ਚਮਕ ਸਕਦਾ, ਤੇ ਆਪਾਂ ਨੂੰ ਬਾਜ਼ਾਰ ਦੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲੈਣ ਦੀ ਕੀ ਲੋੜ ਹੈ ਜੀ? ਬਿਲਕੁਲ ਭੁੱਲ ਜਾਓਗੇ ਤੁਸੀਂ ਬਾਜ਼ਾਰ ਦੀਆਂ ਕਰੀਮਾਂ ਲੈਣੀਆਂ। ਬਸ ਤੁਸੀਂ ਮੇਰੀ ਵੀਡੀਓਜ਼ ਦੇਖਦੇ ਰਹੋ ਤੇ ਉਹਨਾਂ ਚੀਜ਼ਾਂ ਨੂੰ ਅਪਲਾਈ ਕਰਦੇ ਰਹੋ, ਠੀਕ ਹੈ ਜੀ। ਤੇ ਸਮਰ ਕਰੀਮ ਹਜੇ ਆਪਾਂ ਬਣਾਉਣੀ ਆ, ਤੇ ਉਹ ਵੀ ਕੋਸ਼ਿਸ਼ ਕਰਦੀ ਹਾਂ ਮੈਂ ਬਹੁਤ ਛੇਤੀ। ਦੋ ਕਰੀਮਾਂ ਦੇਣੀਆਂ ਨੇ ਸਮਰ ਵਾਸਤੇ, ਇੱਕ ਤੁਹਾਨੂੰ ਦੇਣੀ ਹੈਗੀ ਹੈ ਡਰਾਈ ਸਕਿਨ ਵਾਸਤੇ ਤੇ ਇੱਕ ਦੇਣੀ ਹੈਗੀ ਆ ਆਇਲੀ ਸਕਿਨ ਵਾਸਤੇ, ਠੀਕ ਹੈ ਜੀ। ਚਲੋ ਹੁਣ ਮੈਂ ਰੈਡੀ ਹਾਂ, ਹੁਣ ਚੱਲਦੇ ਹਾਂ ਆਪਾਂ ਡਿਊਟੀ ਤੇ, ਫਿਰ ਮਿਲਦੇ ਹਾਂ ਆ ਕੇ ਤੁਹਾਨੂੰ ਜੀ।
ਆ ਗਏ ਆਪਾਂ ਘਰੇ ਤੇ ਥੱਕ ਗਏ ਬਹੁਤ। ਤੁਸੀਂ ਕਹੋਗੇ ਵੀ ਰੋਜ਼ ਹੀ ਕਹਿ ਦਿੰਦੀ ਥੱਕ ਗਈ, ਰੋਜ਼ ਹੀ ਥੱਕੀ ਹੁੰਦੀ ਆ। ਤੇ ਅੱਜ ਨਾ ਸੰਦੀਪ ਨਹੀਂ ਆਈ ਸੀਗੀ। ਇੱਕ ਤਾਂ ਸੰਦੀਪ ਬਿਨਾਂ ਸਾਨੂੰ ਘਰੇ ਜੀ ਨਹੀਂ ਲੱਗਦਾ, ਜਮਾਂ ਹੀ ਘਰ ਸੁੰਨਾ ਹੋ ਜਾਂਦਾ। ਜਦੋਂ ਮੈਂ ਅੱਜ ਚਾਹ ਲੈਣ ਆਈ ਆ, ਮੇਰਾ ਘਰੇ ਵੜਨ ਨੂੰ ਜੀ ਨਾ ਕਰੇ ਅੱਜ, ਹਨਾ, ਐਂ ਲੱਗੇ ਵੀ ਖਾਣ ਨੂੰ ਆਉਂਦਾ ਘਰ। ਸੰਦੀਪ ਦੀ ਸਾਨੂੰ ਪੈ ਗਈ ਆਦਤ ਵੀ ਘਰ ਖੁੱਲ੍ਹਾ ਮਿਲਦਾ, ਰੌਣਕ ਹੁੰਦੀ ਹੈ, ਬੋਲਦੀ ਫਿਰਦੀ ਹੈ ਘਰੇ। ਤੇ ਇੱਕ ਐਂ ਆ ਵੀ ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ। ਤੇ ਅੱਜ ਦੇਖ ਲਓ ਦੁਪਹਿਰੇ ਰੋਟੀ ਬਣੀ ਨਹੀਂ, ਕਿਉਂਕਿ ਟਾਈਮ ਹੀ ਨਹੀਂ ਲੱਗਿਆ, ਹਨਾ। ਮੈਂ ਸ਼ਾਪ ਤੇ ਸੀਗੀ ਤੇ 4:30 ਵਜੇ ਘਰੇ ਆਈ। ਅੱਗੇ ਤਾਂ ਸੰਦੀਪ ਦੇ ਬਹਾਨੇ ਜਲਦੀ ਆ ਜਾਂਦੀ ਹਾਂ ਵੀ ਉਹਨੇ 4 ਵਜੇ ਜਾਣਾ। 4:30 ਵਜੇ ਆਈ ਹਾਂ ਤੇ ਆ ਕੇ ਬਸ ਸੈਂਡਵਿਚ ਖਾ ਕੇ ਤੇ ਇੱਕ ਬੀਬੀ ਦਾ ਲੈ ਗਈ ਨਾਲ ਤੇ ਚਾਹ ਬਣਾ ਕੇ ਚਲੀ ਗਈ। ਤੇ ਹੁਣ ਜਮਾਂ ਭੁੱਖ ਨਹੀਂ ਹੈਗੀ ਤੇ ਜੀ ਨਹੀਂ ਕਰਦਾ ਹੈਗਾ ਹੁਣ ਵੀ ਕੁਛ ਖਾਣ ਵਾਸਤੇ ਵੀ ਕੁਛ। ਹਾਂ, ਐਂ ਲੱਗਦਾ ਢਿੱਡ ਭਰਿਆ ਪਿਆ, ਆ ਕੇ ਪਾਣੀ ਪੀ ਲਿਆ। ਤੇ ਹੁਣ ਜੀ ਕਰਦਾ ਨਹੀਂ ਆ ਰੋਟੀ ਨੂੰ। ਦੇਖਦੀ ਆ, ਬੀਬੀ ਨੂੰ ਪੁੱਛਦੀ ਆ ਰੋਟੀ ਖਾਣੀ ਆ ਕਿ ਨਹੀਂ ਖਾਣੀ। ਮੇਰੇ ਤਾਂ ਜਮਾਂ ਹੀ ਮਨ ਨਹੀਂ ਹੈਗਾ, ਕਿਉਂਕਿ ਪਾਣੀ ਦਾ ਗਲਾਸ ਪੀ ਲਿਆ। ਹੁਣ ਜਿਵੇਂ ਜਿਵੇਂ ਗਰਮੀ ਆਊਗੀ ਦੇਖਿਓ, ਹੁਣ ਬਸ ਪਾਣੀ ਪੀਤਾ ਜਾਊਗਾ ਤੇ ਰੋਟੀ ਘੱਟ ਖਾਧੀ ਜਾਂਦੀ ਹੈ, ਕਿਉਂਕਿ ਪਸੀਨਾ ਹੀ ਆਈ ਜਾਂਦਾ, ਗਰਮੀ ਆਈ ਜਾਂਦੀ ਹੈ। ਹਜੇ ਤਾਂ ਇੰਨਾ ਗਰਮੀ ਵਾਲਾ ਟਾਈਮ ਵੀ ਨਹੀਂ ਆਇਆ, ਪਰ ਫਿਰ ਵੀ ਪਤਾ ਨਹੀਂ ਕਿਉਂ ਉੱਥੇ ਨਾ ਸ਼ਾਪ ਤੇ ਕੱਪੜੇ ਕੁੱਪੜਿਆਂ ਕਰਕੇ ਵੀ ਗਰਮੀ ਹੁੰਦੀ ਹੈ, ਗਰਮੀ ਆਉਣ ਲੱਗ ਜਾਂਦੀ ਉੱਥੇ ਤਾਂ ਬਹੁਤ ਘਬਰਾਹਟ ਹੁੰਦੀ। ਅੱਜ ਤਾਂ ਅਸੀਂ ਵੈਸੇ ਟਾਈਮ ਨਾਲ ਹੀ ਆ ਗਈਆਂ, ਹੁਣ ਤਾਂ ਮੈਨੂੰ ਲੱਗਦਾ ਬੜਾ ਟਾਈਮ ਨਹੀਂ ਹੋਇਆ, 7 ਕੁ ਵਜੇ ਹੋਣੇ ਆ। ਤੇ ਅੱਜ ਕੰਮ ਥੋੜ੍ਹਾ ਟਾਈਮ ਨਾਲ ਨਿਬੜ ਗਿਆ ਤੇ ਫਿਰ ਅਸੀਂ ਛੇਤੀ ਆ ਗਈਆਂ। ਲਓ ਜੀ, ਕੱਲ੍ਹ ਨੂੰ ਫੇਰ ਆਪਣੀ ਅਬਜ਼ਰਵਰ ਡਿਊਟੀ ਹੈ, 10:30 ਵਜੇ ਫੇਰ ਜਾਣਾ। ਡਿਊਟੀਆਂ ਹੀ ਬੜੀਆਂ ਨੇ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ, ਚੱਲਦਾ ਹੀ ਰਹਿੰਦਾ, ਚੱਲਦਾ ਹੀ ਰਹਿੰਦਾ ਕੰਮ। ਤੇ ਰਾਤ ਨੂੰ ਤਾਂ ਜਮਾਂ ਹੀ ਬੱਸ ਹੋ ਜਾਂਦੀ ਆ। ਆਪਦੇ ਨਾ ਵੈਸੇ ਖਾਣ ਪੀਣ ਦਾ ਵੀ ਹੁਣ ਜਮਾਂ ਕੋਈ ਖਾਸ ਧਿਆਨ ਨਹੀਂ ਹੈਗਾ। ਤੇ ਅੱਗੇ ਨਾ ਮੈਂ ਜਦੋਂ ਇਹ ਜ਼ਿਆਦਾ ਕੰਮ ਨਹੀਂ ਮੈਂ ਕਰਦੀ ਸੀ ਕੱਪੜਿਆਂ ਦਾ, ਉਦੋਂ ਅਸੀਂ ਜੂਸ ਜਾਸ ਵਧੀਆ ਬਣਾ ਬਣਾ ਕੇ ਪੀ ਲੈਂਦੀਆਂ ਸੀਗੀਆਂ ਬੀਬੀ ਤੇ ਮੈਂ, ਹੈ ਨਾ। ਇਸ ਵਾਰ ਤਾਂ ਸਾਰੀ ਸਰਦੀ ਵੀ ਲੰਘ ਗਈ, ਕੋਈ ਜੂਸ ਵਗੈਰਾ ਨਹੀਂ ਪੀਤਾ ਗਿਆ। ਆਪਦੇ ਵੱਲ ਕੋਈ ਧਿਆਨ ਨਹੀਂ, ਸਕਿਨ ਤੇ ਤਾਂ ਜ਼ਰੂਰ ਮਲੀ ਜਾਂਦੀ ਰਹਿੰਦੀ ਕਦੇ ਕੁਛ ਕਦੇ ਕੁਛ, ਖਾਣ ਪੀਣ ਵੱਲ ਘੱਟ ਧਿਆਨ ਹੈ ਹੁਣ। ਤੇ ਵੈਸੇ ਹੋਣਾ ਚਾਹੀਦਾ ਹੈ ਨਾ, ਕਿ ਉਮਰ ਦੇ ਨਾਲ ਫਿਰ ਇਮਿਊਨਿਟੀ ਹੈ ਨਾ ਜਿਹੜੀ ਉਹ ਵੀਕ ਹੋਣ ਲੱਗ ਜਾਂਦੀ ਹੈ। ਇਸ ਲਈ ਇਸ ਏਜ ਦੇ ਵਿੱਚ ਆ ਕੇ ਆਪਾਂ ਨੂੰ ਖਾਸ ਤੌਰ 'ਤੇ ਆਪਣੀ ਸਿਹਤ ਦਾ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ ਖਾਣ ਪੀਣ ਦਾ। ਤੇ ਹੁਣ ਕੋਸ਼ਿਸ਼ ਕਰੂੰਗੀ ਵੀ ਮੈਂ ਆਪਦਾ ਨਾ ਧਿਆਨ ਰੱਖਿਆ ਕਰਾਂ। ਇਹ ਤਾਂ ਕੰਮ ਚੱਲਦੇ ਹੀ ਰਹਿਣੇ ਆ ਜੀ, ਇਹ ਨਹੀਂ ਮੁੱਕਣੇ, ਆਪ ਮੁੱਕ ਜਾਣਾ, ਕੰਮਾਂ ਨੇ ਨਹੀਂ ਮੁੱਕਣਾ, ਕੰਮ ਤਾਂ ਵਿੱਚੋਂ ਵੀ ਚੱਲਦੇ ਹੀ ਰਹਿਣਗੇ। ਇਸ ਕਰਕੇ ਮੁੱਕਣ ਤੋਂ ਪਹਿਲਾਂ ਪਹਿਲਾਂ ਆਪਦਾ ਧਿਆਨ ਰੱਖ ਲਈਏ। ਤੇ ਅੱਜ ਨਾ ਆਪਣਾ ਲਵਾ ਰਹੇ ਸੀ ਸਬਜ਼ੀਆਂ, ਮੈਂ ਨਾ ਫੋਨ ਸੁਣ ਲਾਂ ਮਾੜਾ ਜਿਹਾ। ਤੇ ਅੱਜ ਆਪਣੇ ਲੱਗਦੀਆਂ ਸੀ ਸਬਜ਼ੀਆਂ, ਇੱਕ ਬੰਦਾ ਬੁਲਾਇਆ ਸੀ ਸਬਜ਼ੀਆਂ ਲਾਉਣ ਵਾਸਤੇ, ਕਿਉਂਕਿ ਇਹ ਤੋਂ ਬਾਅਦ ਤਾਂ ਨਾ ਫਿਰ ਲੇਟ ਹੋ ਜਾਣਾ ਸੀਗਾ। ਹੁਣ ਜਿਵੇਂ ਗਰਮੀਆਂ ਆਉਂਦੀਆਂ ਜਾਂਦੀਆਂ ਨੇ ਤੇ ਫਿਰ ਬੱਲਾਂ ਬੁੱਲਾਂ ਜਿਹੀਆਂ ਉੱਠਦੀਆਂ ਨਹੀਂ ਹੈਗੀਆਂ ਜੇ ਜ਼ਿਆਦਾ ਗਰਮੀ ਹੋ ਜੇ। ਹੁਣ ਥੋੜ੍ਹਾ ਜਿਹਾ ਟਾਈਮ ਸੀਗਾ ਬਸ ਸਬਜ਼ੀਆਂ ਲਾਉਣ ਲਈ, ਤੇ ਅੱਜ ਉਹ ਵਿਚਾਰਾ ਸਵੇਰ ਦਾ ਲੱਗਿਆ ਹੋਇਆ ਸਬਜ਼ੀਆਂ ਲਾਉਣ। ਪਹਿਲਾਂ ਸਾਰਾ ਥਾਂ ਸਾਫ਼ ਕੀਤਾ ਉਹਨੇ, ਬਾਹਰ, ਤੇ ਫੇਰ ਉਹਨੇ ਲਾਈਆਂ ਸਬਜ਼ੀਆਂ, ਪੂਰਾ ਦਿਨ ਲੱਗ ਗਿਆ ਉਹਨੂੰ। ਪਹਿਲਾਂ ਉਹਨੇ ਸਾਰੀਆਂ ਪੱਟੀਆਂ ਸੁੱਕੀਆਂ ਸੜੀਆਂ ਜਿਹੜੀਆਂ ਆਪਣੀਆਂ ਸਰਦੀ ਵਾਲੀਆਂ ਹੁੰਦੀਆਂ ਨੇ, ਫੇਰ ਉਹਨੇ ਥਾਂ ਸਮਾਰ ਕੇ ਪਾਣੀ ਪੂਣੀ ਲਾ ਕੇ ਫੇਰ ਉਹਨੇ ਵਿਚਾਰੇ ਨੇ ਬੀਜ ਲਿਆ ਕੇ ਸਬਜ਼ੀਆਂ ਲਾਈਆਂ। ਜਦ ਮੈਂ ਸ਼ਾਮ ਨੂੰ, ਇਹ ਸਵੇਰ ਦਾ ਲੱਗਿਆ ਹੋਇਆ ਸੀ ਜਦੋਂ ਸਾਡੇ ਜਾਣ ਤੋਂ ਪਹਿਲਾਂ ਦਾ, ਤੇ ਜਦੋਂ ਮੈਂ ਸ਼ਾਮ ਨੂੰ ਘਰੇ ਆਈ 4 ਵਜੇ, ਉਦੋਂ ਲੱਗਿਆ ਹੀ ਪਿਆ ਸੀ ਉਹ। ਤੇ ਹੁਣ ਅਸੀਂ ਆਈਆਂ 7 ਵਜੇ ਤੇ ਹੁਣ ਸਾਰੇ ਘਾਹ ਨੂੰ ਪਾਣੀ ਲਾਤਾ, ਸਾਰੇ ਬੂਟਿਆਂ ਨੂੰ ਪਾਣੀ ਲਾਤਾ, ਪੂਰਾ ਤਰੋ ਤਰ ਕਰਤਾ। ਅੱਜ ਤਾਂ ਮੈਂ ਬੂਟੇ ਵੀ ਕਹਿੰਦੇ ਹੋਣੇ ਪਤਾ ਨਹੀਂ ਕਿਹੜਾ ਬੰਦਾ ਆ ਗਿਆ ਸਾਡਾ ਪੁੰਨ ਲੈ ਲਿਆ, ਇੰਨਾ ਪਾਣੀ ਪਾਣੀ ਕਰਤਾ, ਜਲ ਥਲ ਹੀ ਕਰਤਾ ਅੱਜ। ਚੱਲ ਟਾਈਮ ਨਾਲ ਸਬਜ਼ੀਆਂ ਲੱਗ ਗਈਆਂ, ਹੁਣ ਦੇਖਦੇ ਹਾਂ ਇਹਦੀਆਂ ਲਾਈਆਂ, ਬੰਦਾ ਤਾਂ ਐਕਸਪਰਟ ਹੈ, ਇਹਦੀਆਂ ਲਾਈਆਂ ਕਿੰਨੀਆਂ ਕੁ ਹੁੰਦੀਆਂ ਨੇ, ਮਾਲੀ ਤੋਂ ਤਾਂ ਜਮਾਂ ਹੀ ਨਹੀਂ ਹੁੰਦੀਆਂ ਸੀ। ਤੇ ਚਲੋ ਇੱਕ ਕੰਮ ਤਾਂ ਹੋਇਆ ਅੱਜ।
600 ਰੁਪਇਆ ਦੀ ਦਿਹਾੜੀ ਹੈ।
ਅੱਛਾ ਅੱਛਾ।
ਤੇ 1000 ਆਪਾਂ ਦਿੱਤਾ ਸੀ। ਤੇ 200 ਹੋਰ ਵੱਧ ਗਿਆ।
ਤੇ ਵੀ ਲਿਆਇਆ ਹੋਊ।
ਅਰੇ ਲਿਆ।
ਅੱਛਾ।
ਰੂੜੀ ਵੀ ਲਿਆ ਕੇ ਪਾਈ ਹੈ, ਦੂਜੀ ਵੀ ਪਾਈ ਹੈ।
ਵੀ 1200 ਰੁਪਈਆ ਹੋ ਗਿਆ।
ਹਾਂ, ਤੇ ਉਹ 200 ਰੁਪਇਆ, 800 ਹੋ ਗਿਆ ਹੁਣ, 800 ਦੇਣੇ।
ਓਕੇ, ਦੇ ਦੇਣੇ। ਲਓ ਜੀ, ਬੀਬੀ ਕਹਿੰਦੀ ਮੈਂ ਰੋਟੀ ਖਾਣੀ ਆ, ਮੈਨੂੰ ਤਾਂ ਐਸੀ ਕਹੂਗੀ ਨਹੀਂ ਖਾਣੀ। ਰਾਤ ਨੂੰ ਗਲਾ ਖਰਾਬ ਹੋ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ। ਚਲੋ ਚੱਲਦੇ ਹਾਂ ਜੀ ਕਿਚਨ 'ਚ, ਫਿਰ ਬਣਾਉਂਦੇ ਆ ਰੋਟੀ। ਸਬਜ਼ੀ ਦੱਸਦੀ ਹਾਂ ਕਾਹਦੀ ਆਪਣੇ ਕੋਲੇ ਅੱਜ ਤੇ ਕਿੱਥੋਂ ਆਈ ਹੈ। ਲਓ ਜੀ, ਆਪਾਂ ਗੁੰਨਦੇ ਆਟਾ। ਆਟਾ ਥੋੜਾ ਗੁੰਨਣਾ, ਹੱਥ ਜ਼ਿਆਦਾ ਲਿਬੜ ਗਏ। ਤੇ ਅੱਜ ਨਾ ਜੀ ਸਬਜ਼ੀ ਹੈ ਜਿਹੜੀ ਉਹ ਅਸੀਂ ਬਣਾਈ ਨਹੀਂ ਹੈਗੀ। ਤੇ ਸਵੇਰੇ ਤਾਂ ਆਪਣੇ ਕੋਲ ਸਬਜ਼ੀ ਹੈਗੀ ਸੀਗੀ, ਚਨਾ ਮਸਾਲਾ। ਤੇ ਹੁਣ ਦੀ ਸਬਜ਼ੀ ਹੈ ਜਿਹੜੀ ਆਲੂ ਗੋਭੀ, ਆਪਾਂ ਨਾ ਇੱਥੋਂ ਆਪਣੀ ਕਲੋਨੀ ਦੇ ਵਿੱਚ ਇੱਕ ਭੈਣ ਹੈਗੀ ਹੈ, ਜ਼ੋਮੈਟੋ ਦਾ ਕੰਮ ਕਰਦੇ ਨੇ ਉਹ, ਤੇ ਆਲੂ ਗੋਭੀ ਹੈ ਜਿਹੜੀ ਉਹਨਾਂ ਤੋਂ ਮੰਗਾਈ ਆਪਾਂ ਅੱਜ ਸ਼ਾਮ ਵਾਸਤੇ। ਤੇ ਦੁਪਹਿਰੇ ਜਿਹੜੇ ਸੈਂਡਵਿਚ ਸੀਗੇ ਉਹ ਵੀ ਆਪਾਂ ਉਹਨਾਂ ਤੋਂ ਹੀ ਲਏ ਸੀਗੇ, ਉਹਨਾਂ ਦੀ ਸਾਨੂੰ ਬਹੁਤ ਜ਼ਿਆਦਾ ਮੌਜ ਹੈਗੀ ਹੈ। ਤੇ ਹੁਣ ਬਸ ਆਲੂ ਗੋਭੀ ਆਪਣੀ ਆਈ ਹੋਈ ਹੈ, ਆਟਾ ਗੁੰਨ ਲੈਂਦੇ ਆ, ਦੋ ਦੋ ਰੋਟੀਆਂ ਖਾਂਦੇ ਆ ਤੇ ਪੈਂਦੇ ਆ। ਲਓ ਜੀ, ਆਟਾ ਆਪਣਾ ਗੁੱਝ ਗਿਆ, ਰੋਟੀ ਬਣਾ ਲਈਏ। ਬੀਬੀ ਪਾਠ ਕਰੀ ਜਾਂਦੀ ਹੈ, ਉਨੀ ਦੇਰ ਚ ਮੈਂ ਫੁਲਕਾ ਲਾ ਦਿੰਦੀ ਹਾਂ, ਇੱਕ ਇੱਕ ਦੋ ਦੋ ਜਿਹੜੇ ਖਾਣੇ ਆ। ਤਵਾ ਧੋ ਲਈਏ।
ਮੇਰੀ ਨਾ ਜੀ ਇੱਥੋਂ ਬਾਂਹ ਦੁਖਣ ਲੱਗ ਗਈ, ਇੱਥੋਂ ਦੁਖਦੀ ਹੈ ਬਾਂਹ ਮੇਰੀ। ਅਸਲ 'ਚ ਨਾ ਮੇਰੀ ਬਾਂਹ ਤਾਂ ਦੁਖਦੀ ਹੈ, ਹੁਣ ਮੈਨੂੰ ਲੱਗਦਾ ਹੈ ਵੀ ਸ਼ਟਰ ਹੈ ਨਾ ਜਿਹੜਾ ਸਾਡੀ ਦੁਕਾਨ ਦਾ, ਉਹ ਬਹੁਤ ਜ਼ਿਆਦਾ ਹੈਵੀ ਹੈ ਤੇ ਉਹ 'ਤੇ ਜ਼ੋਰ ਬਹੁਤ ਲੱਗ ਜਾਂਦਾ ਜਦੋਂ ਐਂ ਚੱਕੀ ਦਾ ਨਾ ਬਾਂਹ ਨਾਲ। ਤੇ ਆਹ ਮੈਨੂੰ ਲੱਗਦਾ ਮੇਰੀ ਤਾਂ ਇਹ ਹੈ, ਇੱਥੇ ਤਾਂ ਮੇਰੇ ਤੋਂ ਹੱਥ ਵੀ ਨਹੀਂ ਲੱਗਦਾ, ਇੰਨੀ ਜ਼ਿਆਦਾ ਦਰਦ ਕਰਦੀ ਹੈ। ਤੇ ਹੁਣ 2 ਕੁ ਦਿਨ ਹੋ ਗਏ, ਉਹ ਮੁੰਡਾ ਉੱਥੇ ਕਾਰਾਂ ਵਾਲੇ ਸ਼ੋਰੂਮ ਦਾ ਬਾਹਰ ਬੈਠਾ ਹੁੰਦਾ, ਉਹ ਵਿਚਾਰਾ ਦੇਖ ਕੇ ਆ ਜਾਂਦਾ, ਉਹ ਚੱਕ ਦਿੰਦਾ, ਨਹੀਂ ਮੇਰੇ ਤਾਂ ਬੱਸ ਹੀ ਕਰਾ ਦਿੰਦਾ ਉਹ ਵਿਚਾਰਾ। ਬੀਬੀ ਲਾਉਂਦੀ ਹੈ ਜ਼ੋਰ ਨਾਲ, ਪਰ ਬੀਬੀ ਤੋਂ ਕਿੱਥੇ ਲੱਗਦਾ। ਆਹ ਚੀਜ਼ ਹੈ ਨਾ ਜਿਹੜੀ ਬਹੁਤ ਜ਼ਿਆਦਾ ਦਰਦ ਕਰਦੀ ਹੈ, ਹੱਥ ਨਹੀਂ ਲੱਗਦਾ। ਵੈਸੇ ਵੀ ਜਦੋਂ ਮੋੜਦੀ ਆ ਉਦੋਂ ਵੀ ਮੇਰੇ ਦਰਦ ਬਹੁਤ ਹੁੰਦਾ ਹੈ। ਮੈਂ ਨਾ ਜੀ ਅਸਲ 'ਚ ਲੋੜ ਤੋਂ ਵੱਧ ਹੀ ਜ਼ੋਰ ਲਾ ਦਿੰਦੀ ਆ, ਲੋੜ ਤੋਂ ਵੱਧ ਓਵਰਬਰਡਨ ਚੱਲਦਾ ਰਹਿੰਦਾ ਮੇਰਾ, ਓਵਰਬਰਡਨ ਜਿਉਂ ਸਵੇਰ ਤੋਂ ਸ਼ਾਮ ਤੱਕ ਚੱਲ ਸੋ ਚੱਲ ਹੀ ਆ ਕੰਮ। ਵਿੱਚੇ ਆਪਦਾ ਮੂੰਹ ਮਾਂ ਵੀ ਸਾਫ਼ ਕਰਨਾ ਹੁੰਦਾ, ਤੁਹਾਨੂੰ ਵੀ ਦੱਸਣਾ ਹੁੰਦਾ ਨਾਲ ਜ਼ਰੂਰ। ਜਿਹੜਾ ਨਾ ਜੀ ਅੱਜ ਆਪਾਂ ਸਵੇਰੇ ਟਮਾਟਰਾਂ ਵਾਲਾ ਕੀਤਾ ਸੀਗਾ, ਫੇਸ ਤੇ ਲਾਇਆ ਸੀ ਹਨਾ, ਸਭ ਤੋਂ ਵਧੀਆ ਚੀਜ਼ ਹੈ ਜੀ, ਤੁਸੀਂ ਜ਼ਰੂਰ ਕਰਿਆ ਕਰੋ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਉਹ ਵਾਲੀ ਗੱਲ ਹੈ ਜੀ। ਤਾਂ ਵੀ ਲੱਗਦਾ ਕੁਛ ਹੈ ਨਹੀਂਗਾ ਆਪਣੇ ਕੋਲੋਂ ਤੇ ਨਾ ਹੀ ਕੋਈ ਮਿਹਨਤ ਲੱਗਦੀ ਹੈ, ਤੇ ਪਰ ਇਹਦੇ ਨਾਲ ਚਿਹਰੇ ਦੀ ਰੰਗਤ ਜ਼ਰੂਰ ਬਦਲ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਕਿਚਨ 'ਚ ਯੂਜ਼ ਕਰਦੇ ਆ ਨਾ, ਉਹ ਬਹੁਤ ਜ਼ਿਆਦਾ ਫਾਇਦੇਮੰਦ ਆ ਆਪਣੇ ਲਈ। ਬਹੁਤ ਸਾਰੀਆਂ ਭੈਣਾਂ ਕਰਦੀਆਂ ਵੀ ਨੇ ਯੂਜ਼ ਤੇ ਉਹ ਰਿਜ਼ਲਟ ਵੀ ਦੱਸਦੀਆਂ ਨੇ ਜੀ, ਬੜਾ ਵਧੀਆ ਲੱਗਦਾ ਉਦੋਂ ਹਨਾ ਜਦੋਂ ਕਹਿੰਦੀਆਂ ਨੇ ਜੀ ਅਸੀਂ ਕਰਦੀਆਂ ਯੂਜ਼, ਸਾਨੂੰ ਤਾਂ ਆਪ ਕਹਿੰਦੇ ਆਦਤ ਪੈ ਗਈ ਦੇਖ ਦੇਖ ਕੇ। ਲਓ ਜੀ, ਆਲੂ ਗੋਭੀ ਦੀ ਸਬਜ਼ੀ ਵਧੀਆ ਜੀ, ਕੁਕਿੰਗ ਬਹੁਤ ਵਧੀਆ ਕਰਦੀ ਹੈ ਭੈਣ। ਲਓ, ਜੇ ਕੋਈ ਭੈਣ ਸਾਡੇ ਨੇੜੇ ਤੇੜੇ ਫਰੀਦਕੋਟ ਦੀ ਲੋਕਲ ਹੈਗੀ ਆ, ਸਾਡੇ ਤੋਂ ਨੰਬਰ ਲੈ ਸਕਦੇ ਆ ਉਹਨਾਂ ਦਾ, ਮੰਗਵਾ ਸਕਦੇ ਆ। ਦੇਖੋ ਕਿੰਨੀ ਵਧੀਆ ਆਲੂ ਗੋਭੀ ਦੀ ਬਹੁਤ ਸੋਹਣੀ ਸਬਜ਼ੀ ਬਣੀ ਗਈ ਹੈ। ਵਾਹਿਗੁਰੂ। ਅਜੇ ਵੀ ਆਪਣਾ ਮਿਕਸ ਆਟਾ ਚੱਲੀ ਜਾਂਦਾ, ਖਾਣੀਆਂ ਆਈਆਂ ਤਾਂ ਹੁਣ ਔਖੀਆਂ ਲੱਗਦੀਆਂ ਨੇ ਰੋਟੀਆਂ ਤੇ, ਪਰ ਜਿਹੜਾ ਲਿਆਂਦਾ ਉਹ ਤਾਂ ਮੁਕਾਉਣਾ ਹੀ ਪਊਗਾ। ਬੀਬੀ ਨੂੰ ਤਾਂ ਇਹੋ ਜਿਹੀ ਆਦਤ ਪੈ ਗਈ ਨਾ ਜੀ, ਬੀਬੀ ਕਹਿੰਦੀ ਮੈਨੂੰ ਤਾਂ ਐਂ ਲੱਗਦਾ ਵੀ ਜੇ ਮੈਂ ਕਣਕ ਦੀ ਰੋਟੀ ਖਾਂਦੀ ਹਾਂ ਤਾਂ ਮੈਨੂੰ ਹਜਮ ਹੀ ਨਹੀਂ ਆਉਂਦੀ। ਕਹਿੰਦੀ ਮੈਨੂੰ ਤਾਂ ਆਦਤ ਹੀ ਪੈ ਗਈ ਇਹਦੀ, ਇਹ ਹਲਕੀ ਹੁੰਦੀ ਹੈ ਵੀ ਇਹੀ ਖਾਵਾਂ, ਪਰ ਮੈਨੂੰ ਤਾਂ ਆਕੜੀਆਂ ਜਿਹੀਆਂ ਲੱਗਦੀਆਂ ਨੇ ਥੋੜ੍ਹੀਆਂ ਜਿਹੀਆਂ। ਲਓ ਜੀ।
ਲਓ ਜੀ, ਆਪਾਂ ਬਣਾ ਲਈਏ ਹੁਣ ਫੁਲਕਾ। ਸਬਜ਼ੀ ਆਪਣੀ ਗਰਮ ਹੋਈ ਜਾਂਦੀ ਹੈ ਤੇ ਖੀਰਾ ਵਗੈਰਾ ਆਪਾਂ ਕੱਟ ਲੈਨੇ ਆ ਤੇ ਬੀਬੀ ਕਰਦੀ ਆ ਪਾਸ, ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ ਤੇ ਫਿਰ ਆਪਾਂ ਹੁਣ ਅਗਲੇ ਵਲੌਗ 'ਚ ਮਿਲਾਂਗੇ। ਅੱਜ ਛੋਟਾ ਜਿਹਾ ਵਲੌਗ ਦਿੱਤਾ ਪਰ ਯੂਜ਼ਫੁਲ ਬਹੁਤ ਹੈ। ਵਲੌਗ ਬੇਸ਼ੱਕ ਛੋਟਾ ਹੈ ਪਰ ਇਨਫੋਰਮੇਟਿਵ ਬਹੁਤ ਹੈ, ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਹੈ। ਪਲੀਜ਼ ਜ਼ਰੂਰ ਜੋ ਵੀ ਮੈਂ ਚੀਜ਼ ਦੱਸੀ ਸੀ ਤੁਹਾਨੂੰ ਯੂਜ਼ ਕਰਨ ਲਈ, ਯੂਜ਼ ਜ਼ਰੂਰ ਕਰਕੇ ਵੇਖਿਓ, ਠੀਕ ਹੈ ਜੀ? ਫਿਰ ਰਿਜ਼ਲਟ ਦੇਖਿਓ ਤੁਸੀਂ ਉਹਦਾ। ਰੈਗੂਲਰਲੀ ਯੂਜ਼ ਕਰਦੇ ਰਿਹਾ ਕਰੋ ਡੇਲੀ ਵਾਂਗੂ। ਤੇ ਇਹ ਚੀਜ਼ਾਂ ਨਾ ਜਿਹੜੀਆਂ ਇੱਕ ਤਰ੍ਹਾਂ ਦਾ ਨੈਚੁਰਲ ਬਲੀਚ ਦਾ ਕੰਮ ਕਰਦੀਆਂ ਨੇ। ਆਪਾਂ ਜਿਹੜਾ ਬਲੀਚ ਕਰਾਉਣੇ ਆ ਪਾਰਲਰ 'ਚ, ਉਹ ਬਿਲਕੁਲ ਨਹੀਂ ਕਰਾਉਣਾ ਚਾਹੀਦਾ। ਬਹੁਤ ਜ਼ਿਆਦਾ ਕੈਮੀਕਲ, ਸਕਿਨ ਬਹੁਤ ਜ਼ਿਆਦਾ ਡਿਸਟਰੋਏ ਕਰਦਾ। ਬਲੀਚ ਤਾਂ ਬਿਲਕੁਲ ਹੀ ਨਾ ਕਰਾਇਆ ਕਰੋ। ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਬਲੀਚ ਕਰਾਉਂਦੀਆਂ ਨੇ ਤੇ ਉਹਨਾਂ ਦੇ ਫੇਸ ਤੇ ਜਿਹੜੇ ਫੇਸ਼ੀਅਲ ਹੇਅਰ ਨੇ, ਉਹ ਇੰਨੇ ਕੁ ਜ਼ਿਆਦਾ ਸਾਰੇ ਬਰਾਊਨ ਹੋਏ ਪਏ ਹੁੰਦੇ ਨੇ, ਜਦੋਂ ਗੋਲਡਨ ਗੋਲਡਨ ਲੱਗਦੇ ਨੇ, ਕੋਈ ਅੱਛੀ ਗੱਲ ਨਹੀਂ ਹੁੰਦੀ, ਚੰਗੇ ਨਹੀਂ ਲੱਗਦੇ। ਇਸ ਕਰਕੇ ਪਲੀਜ਼ ਇਹਨਾਂ ਚੀਜ਼ਾਂ ਤੋਂ ਬਚੋ। ਬਲੀਚ ਤਾਂ ਇੰਨੀ ਕੁ ਮਾੜੀ ਹੈ ਨਾ ਤੁਹਾਡੀ ਸਕਿਨ ਵਾਸਤੇ, ਬੁੱਢੀ ਕਰ ਦਿੰਦੀ ਹੈ ਤੁਹਾਨੂੰ। ਤੇ ਇਸ ਕਰਕੇ ਤੁਸੀਂ ਬਲੀਚ ਤਾਂ ਬਿਲਕੁਲ ਨਾ ਕਰਾਓ। ਇਕੱਲਾ ਤੁਸੀਂ ਫੇਸ਼ੀਅਲ ਮਸਾਜ ਕਰਾ ਸਕਦੇ ਹੋ, ਤੁਸੀਂ ਘਰ ਵੀ ਕਰ ਸਕਦੇ ਹੋ ਨੈਚੁਰਲ ਚੀਜ਼ਾਂ ਦੇ ਨਾਲ, ਉਹਦਾ ਇਫੈਕਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਇਸ ਕਰਕੇ ਜਿਹੜੀਆਂ ਜਿਵੇਂ ਆਲੂ ਹੋ ਗਿਆ ਜਾਂ ਟਮਾਟਰ ਹੋ ਗਿਆ, ਜਦੋਂ ਤੁਸੀਂ ਇਹ ਫੇਸ ਦੇ ਉੱਪਰ ਮਲਦੇ ਹੋ ਨਾ, ਬਲੀਚ ਦਾ ਕੰਮ ਕਰਦੇ ਨੇ ਜੀ। ਨੈਚੁਰਲ ਬਲੀਚ ਹੈ ਇਹ ਇੱਕ ਤਰ੍ਹਾਂ ਦੀ। ਤੇ ਸਾਰੀਆਂ ਭੈਣਾਂ ਪਲੀਜ਼ ਬਲੀਚ ਹੈ ਜਿਹੜੀ ਉਹ ਨਾ ਕਰਾਇਆ ਕਰੋ। ਮੈਂ ਦੇਖਿਆ ਭੈਣਾਂ ਬਲੀਚ ਕਰਾਉਂਦੀਆਂ ਨੇ, ਬਹੁਤ ਕਰਾਉਂਦੀਆਂ ਨੇ, ਨਹੀਂ ਹਟਦੀਆਂ। ਉਹਨਾਂ ਨੂੰ ਲੱਗਦਾ ਕਿ ਅਸੀਂ ਗੋਰੇ ਹੋ ਗਏ, ਵੀ ਇੱਕ ਵਾਰ ਤਾਂ ਸਾਡੇ ਤੇ ਇੰਨਾ ਇਫੈਕਟ ਹੋ ਗਿਆ, ਅਸੀਂ ਗੋਰੇ ਹੋ ਗਏ। ਤੇ ਪਰ ਉਹਦੇ ਆਫਟਰ ਇਫੈਕਟ ਹੈ ਨਾ ਜਿਹੜੇ, ਉਹ ਬਹੁਤ ਜ਼ਿਆਦਾ ਮਾੜੇ ਨੇ ਜੀ ਤੁਹਾਡੀ ਸਕਿਨ ਵਾਸਤੇ, ਬਹੁਤ ਜ਼ਿਆਦਾ। ਮੈਂ ਤਾਂ ਬਿਲਕੁਲ ਵੀ ਨਹੀਂ ਨੇੜੇ ਨਹੀਂ ਲੱਗਣ ਦਿੰਦੀ ਬਲੀਚ ਨੂੰ, ਮੈਨੂੰ ਤਾਂ ਬਿਲਕੁਲ ਅੱਛੀ ਨਹੀਂ ਲੱਗਦੀ ਹੈਗੀ ਬਲੀਚ। ਤੇ ਇਸ ਕਰਕੇ ਤੁਸੀਂ ਆਪਦਾ ਨਾਲੇ ਤਾਂ ਪੈਸਾ ਖਰਾਬ ਕਰਦੇ ਹੋ ਤੇ ਨਾਲੇ ਸਕਿਨ ਖਰਾਬ ਕਰਦੇ ਹੋ, ਦੋ ਦੋ ਚੀਜ਼ਾਂ ਹੋ ਜਾਂਦੀਆਂ ਨੇ, ਨੁਕਸਾਨ ਕਰਦੇ ਹੋ ਬਲਕਿ ਫਾਇਦੇ ਦੀ ਬਜਾਏ। ਉਹ ਜਿਹੜਾ ਤੁਹਾਨੂੰ ਲੱਗਦਾ ਨਾ ਅਸੀਂ ਗੋਰੇ ਹੋ ਗਏ, ਉਹ ਦੋ ਕੁ ਦਿਨਾਂ ਦਾ ਹੀ ਹੁੰਦਾ ਬਸ। ਉਦੋਂ ਬਾਅਦ ਤਾਂ ਫਿਰ ਉਹ ਸਕਿਨ ਹੈ ਜਿਹੜੀ ਉਦੋਂ ਵੀ ਜ਼ਿਆਦਾ ਖਰਾਬ ਹੋਣ ਲੱਗ ਜਾਂਦੀ ਹੈ, ਡਲ ਹੋ ਜਾਂਦੀ ਹੈ, ਡੈਡ ਸਕਿਨ ਹੋ ਜਾਂਦੀ ਬਿਲਕੁਲ ਡਲ। ਤੇ ਜਿਹੜੀ ਬ੍ਰਾਈਟਨੈਸ ਹੈ ਤੁਹਾਡੇ ਫੇਸ ਤੇ ਉਹ ਬਿਲਕੁਲ ਹੀ ਨਹੀਂ ਰਹਿੰਦੀ, ਉਹ ਸਿਰਫ ਇੱਕ ਦੋ ਦਿਨ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਤਾਂ ਜਿਹੜੀ ਸਕਿਨ ਹੈ ਉਹ ਤੁਹਾਡੀ ਓਰੀਜਨਲ ਸਕਿਨ ਜਿਹੜੀ ਨੈਚੁਰਲ ਸੀ, ਉਹਦੇ ਤੋਂ ਖਰਾਬ ਹੋ ਜਾਂਦੀ ਆ ਔਰ ਉਹਨੇ ਉਹਦਾ ਮਤਲਬ ਸਕਿਨ ਆ ਜਿਹੜੀ ਉਹ ਬਿਲਕੁਲ ਸਮਝ ਲਓ ਉੱਪਰਲੀ ਜਿਹੜੀ ਲੇਅਰ ਹੁੰਦੀ ਹੈ ਸਕਿਨ ਦੀ, ਉਹ ਡਿਸਟਰੋਏ ਕਰਤੀ। ਇਸ ਕਰਕੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਬਲੀਚ ਬਿਲਕੁਲ ਨਾ ਕਰਾਓ, ਬਿਲਕੁਲ ਨਾ ਕਰਾਓ, ਠੀਕ ਹੈ ਜੀ। ਤੇ ਬਸ ਤੁਸੀਂ ਇਹ ਚੀਜ਼ਾਂ ਨੇ ਜਿਹੜੀਆਂ ਆਲੂ ਤੇ ਟਮਾਟਰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰੋ, ਇਹ ਨੈਚੁਰਲ ਬਲੀਚ ਹੈ, ਠੀਕ ਹੈ ਜੀ। ਇਹਨਾਂ ਨੇ ਖਰਾਬ ਨਹੀਂ ਕਰਨਾ ਤੁਹਾਡੀ ਸਕਿਨ ਨੂੰ, ਫਾਇਦਾ ਹੀ ਦੇਣਾ। 100% ਨਹੀਂ ਦੇਣਗੀਆਂ, 50% ਤਾਂ ਦੇਣਗੀਆਂ ਹੀ, ਠੀਕ ਹੈ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਬਣਾ ਲਾਂ ਫੁਲਕਾ ਤੇ ਬਸ ਉਸ ਤੋਂ ਬਾਅਦ ਖਾਂਦੇ ਆ ਤੇ ਫਿਰ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਤੇ ਵਧੀਆ ਜਿਹਾ ਵਲੌਗ ਲੈ ਕੇ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ, ਠੀਕ ਹੈ ਜੀ। ਚਲੋ।